ਹਾਂ ਜਗਾਓ ਜਗਾਓ ਬੇਟਾ ਜੀ ਜਗਾਨ ਦੇ ਜਗਾਨ ਦੇ।
ਮੈਂ ਬਾਬਾ ਜੀ ਦੇ ਜਨਮ ਦਿਨ ਤੇ ਚੱਲੀ ਆ ਉੱਥੇ ਕਹਿੰਦੀ ਮੈਂ
ਪੇਪਰ ਆ 16 ਤਰੀਕ ਨੂੰ ਮੈਂ ਮੰਮਾ ਨਾਲ ਹੀ
ਟਿਊਸ਼ਨ ਤੇ ਨਹੀਂ ਗਈ ਮੈਂ।
ਚਾਦਰ ਤਾਂ ਲਿਆਈ ਤੁਸੀਂ ਫੇਰ ਸੁੱਟੋਗੇ ਫੁੱਲ ਉੱਤੇ।
ਨਹੀਂ ਇਹ ਤਾਂ ਸਾਈਡ ਤੇ
ਉਹ ਜਿਹੜੀ ਚੱਦਰ ਤੂੰ ਫੜਾਈ ਨਹੀਂ
ਇਹ ਚਾਦਰ ਦੀ ਸੀ ਐ ਫੜ ਲਿਓ ਇੱਥੇ ਸੀਗੀ ਚਾਦਰ।
ਇਹ ਤਾਂ ਬਾਬਾ ਜੀ ਦਾ।
ਲਾ
ਬਾਬਾ ਜੀ ਲਾਓ ਜੀ।
ਲਿਆਓ
ਚੱਦਰ ਬੇਟਾ ਫੁੱਲ ਤਾਂ ਹੀ
ਮੈਂ ਚੱਦਰ ਕੋਈ ਦੀ ਹੁੰਦੀ ਆ ਬਹੁਤ ਲੱਗ ਗਈ
ਹਾਂਜੀ ਹਾਂਜੀ।
ਆ ਟੇਢੀ ਇੱਧਰ ਨੂੰ ਆਊਗੀ ਤੇ ਕੋਈ ਮੁੱਛਾਂ ਨਾ ਹੋਵੇ।
ਜੈਕਾਰਾ ਸ਼ਰਨੀ ਸਾਈਂ ਦਾ।
ਜੈਕਾਰਾ ਗਿਆਰਵੀਂ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਲੱਖ ਦਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੰਜਾਂ ਪੀਰਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਕਿਆਲੀ ਮਸਤ ਮਲੰਗਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੰਜ ਪੀਰੀ ਸਰ ਦਰਬਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ sharni sai ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੰਮੇ ਭਾਜੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸੁਖਵਿੰਦਰ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਲੋ ਬਾਬਾ ਜੀ ਕੱਟੋ ਵੀ ਮਾਰੋ ਤੁਸੀਂ ਮਾਰੋ ਬਈ।
ਮਾਰਦੇ ਮਾਰਦੇ ਗੁੜੀਆ।
ਤੁਸੀਂ ਮਾਰੋ।
ਫੂਕ ਮਾਰ ਫੂਕ ਮਾਰ
ਆ ਜਾਓ ਉਧਰ ਭਾਜੀ ਦਾ ਵੀ ਹੱਥ ਲਵਾ ਲਓ।
ਉਹ ਚੱਦਰ ਫੜੋ ਕੱਟੋ ਫੁੱਲ।
ਆਓ ਜੀ ਲਾਓ ਹੱਥ।
ਨਹੀਂ ਫੁੱਲ।
ਬਰਥਡੇ।
ਚਲੋ ਚਲੋ ਫੜੋ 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 ਫੁੱਲ ਸੁੱਟੋ।
ਹਜੇ ਕੋਈ ਗੱਲ ਨਹੀਂ ਕੱਟ ਲੈਣ ਫੇਰ ਕਰਦੇ ਕੱਟ ਲੈਣ ਦੋ ਫੇਰ ਪਾ ਦਿੰਦੇ ਕਰਦੇ
ਫੁੱਲ ਪਾਉਣ ਲਈ।
ਕੱਟਦੇ ਨੇ ਫੁੱਲ ਸੁੱਟਣੇ ਆ।
ਹਜੇ ਹਜੇ ਕੱਟ ਲੈਣ।
ਇੱਕ ਕੱਟ ਲੈਣ ਦੋ ਨਾ ਫੇਰ ਕਰ ਦਿੰਦੇ ਆ ਫੇਰ ਸੱਟ ਦਿੰਦੇ ਆ।
Happy birthday
to you Baba ji happy birthday to you Mama ji happy birthday to ਪੰਮੇ ਵੀਰ ਜੀ ਹੈਪੀ ਬਰਥਡੇ ਟੂ you.
ਓ ਪੰਮੇ ਵੀਰ ਜੀ
ਹੈਪੀ ਬਰਥਡੇ ਟੂ
ਓ ਬਾਬਾ ਜੀ
ਹੈਪੀ ਬਰਥਡੇ ਟੂ
ਓ ਬਾਬਾ ਜੀ
ਬਰਥਡੇ ਟੂ
ਗੁਲਾਬ।
ਸੁੱਟੋ ਬਾਬਾ ਜੀ ਤੋਂ ਗਲਾਸ ਕਿੱਥੇ ਸਾਰਾ
ਹਾਂ ਚੱਲਿਆ ਬਣਾ ਤਾ
ਸੁੱਟੋ ਭਾਜੀ ਗਲਾਸ ਸਾਰਾ
ਆਪੇ ਹੀ ਚੱਲ ਗਿਆ
ਸਾਰਾ ਗਲਾਸ ਸੁੱਟ ਦੋ ਬਾਬਾ ਜੀ ਤੋਂ। ਭਾਜੀ ਤੋਂ ਸਾਰੀ ਸੰਗਤ ਤੋਂ
ਲੈ
ਵਧਾਈਆਂ ਜੀ ਵਧਾਈਆਂ ਬਾਬਾ ਜੀ ਨੂੰ
ਵਧਾਈਆਂ ਜੀ ਵਧਾਈਆਂ
ਉਹ ਥੱਲੇ ਦਬ ਲਾ ਚਾਦਰ ਥੋੜੀ ਥੱਲੇ
ਨਹੀਂ ਨਹੀਂ ਇੱਧਰ ਨਹੀਂ ਆਉਂਦਾ ਬਾਬਾ
ਹਾਂਜੀ ਹਾਂਜੀ ਨਹੀਂ ਕਰਨਾ
ਥੱਲੇ ਕਰ ਲਓ ਨਾ ਚਾਦਰ।
ਹੈਪੀ ਬਰਥਡੇ
ਤੈਨੂੰ ਵਧਾਈਆਂ ਜੀ ਵਧਾਈਆਂ ਬਾਬਾ ਤੈਨੂੰ
ਵਧਾਈਆਂ ਜੀ ਵਧਾਈਆਂ ਪੰਮੇ ਵੀਰ ਤੈਨੂੰ
ਜੀ ਵਧਾਈਆਂ ਜੀ।
ਵਧਾਈਆਂ ਤੇਰੇ ਦੋਧ ਨੂੰ ਤੇਰੇ ਯਾਰ ਨੂੰ ਪਰਿਵਾਰ ਨੂੰ ਸਰ ਬਾਬਲ ਵੱਡੇ ਸਰਦਾਰ ਨੂੰ ਜਿਹਨੇ ਰੱਖਿਆ ਤੇਰਾ ਨਾਮ। ਹਰ ਹਰ ਮਹਾਦੇਵ ਹਰ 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 ਮਹਾਦੇਵ।
ਵਧਾਈਆਂ ਵਧਾਈਆਂ ਬਾਬਾ ਤੈਨੂੰ ਵਧਾਈਆਂ। ਹਰਬੰਸ ਕੌਰ ਸੀ ਬਾਬਾ ਜੀ ਮਾਤਾ ਜੀ ਦਾ ਨਾਂ। ਵਧਾਈਆਂ ਸਾਰੀ ਸਾਧ ਸੰਗਤ ਨੂੰ।
ਬਾਬਾ ਜੀ ਥੱਲੇ ਆ ਗਿਆ।
ਚਲੋ ਚਲੋ ਬਸ।